ਇੱਕ ਬੱਚੀ ਸੀ, ਉਹਦਾ ਛੋਟਾ ਜਿਹਾ ਬਾਲਕ ਆ, ਬੱਚਾ ਛੋਟਾ ਜਿਹਾ। ਉਹ ਸਵੇਰੇ ਸਵੇਰੇ ਤੜਕੇ ਉੱਠ ਪਿਆ। ਤੜਕੇ ਉੱਠਿਆ, ਉਹਨੇ ਸੋਚਿਆ ਜੇ ਮੈਂ ਇਹਨੂੰ ਇੱਥੇ ਛੱਡਤਾ, ਇਹਨੇ ਮੰਜੇ ਤੇ ਪਏ ਨੇ ਰੋਈ ਜਾਣਾ ਰੋਈ ਜਾਣਾ, ਮੈਨੂੰ ਕੰਮ ਨਹੀਂ ਕਰਨ ਦੇਣਾ। ਉਹਨੇ ਦੁੱਧ ਪਿਲਾਇਆ, ਲਾਡ ਕੀਤਾ, ਪਿਆਰ ਕੀਤਾ ਤੇ ਉਹਨੂੰ ਪੁਚਕਾਰ ਕੇ ਸੁਆ ਦਿੱਤਾ। ਸੁਆ ਕੇ ਤੇ ਪੰਘੂੜੇ ਚ ਪਾ ਦਿੱਤਾ। ਪੰਘੂੜੇ ਚ ਪਾਇਆ। ਹੁਣ ਉਹਨੇ ਸੋਚਿਆ ਵੀ ਜਿੰਨਾ ਚਿਰ ਇਹ ਸੁੱਤਾ ਵਾ, ਛੇਤੀ ਛੇਤੀ ਘਰ ਦੇ ਕੰਮ ਕਰ ਲਵਾਂ। ਉਹ ਜਿੰਨੇ ਘਰ ਦੇ ਕੰਮ ਕਰਦੀ, ਉਨੀ ਵਾਰੀ ਪੰਘੂੜੇ ਵੱਲ ਝਾਤੀ ਮਾਰ ਦਿੰਦੀ ਆ, ਕਿਉਂਕਿ ਉਹ ਝਾਤੀਆਂ ਤਾਂ ਮਾਰਦੀ ਵੀ ਧਿਆਨ ਬੱਚੇ ਵੱਲ। ਕੰਮ ਸਾਰੇ ਕਰੀ ਜਾ ਰਹੀ ਹੈ ਨਾ, ਤੇ ਧਿਆਨ ਬੱਚੇ ਵੱਲ। ਗੁਰੂ ਗ੍ਰੰਥ ਸਾਹਿਬ ਕਹਿੰਦੇ ਤੂੰ ਕਹਿਣਾ ਵੀ ਮਹਾਰਾਜ ਕੰਮ ਤੇ ਜਾਈਏ ਕਿ ਤੁਹਾਡੀ ਬੰਦਗੀ ਕਰੀਏ? ਸਤਿਗੁਰੂ ਕਹਿੰਦੇ ਵੀ ਜ਼ਰੂਰ ਕੰਮ ਤੇ ਜਾ। ਦਿਨ ਰਾਤੀ ਦੀ ਗੱਲ ਜਿਹੜੀ ਜਪਣ ਦੀ ਗੱਲ, ਉਹ ਧਿਆਨ ਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛੋ। ਉਹ ਕਹਿਣ ਲੱਗੇ, ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਜਿਹੜੀ ਬੱਚੀ ਹੈ ਨਾ ਸਵਾਣੀ, ਉਹਨੇ ਇਦਾਂ ਕੀਤਾ। ਕਹਿੰਦੇ ਵੀ ਅੰਤਰ ਬਾਹਰ ਕਾਜ ਵਿਰੋਧੀ ਚੀਤ ਸੋ ਬਾਲਕ ਰਾਖੀ ਅਲੇ। ਅੰਦਰ ਬਾਹਰ ਕੰਮਾਂ ਨਾਲ ਰੁੱਝੀ ਹੋਈ ਹੈ, ਪਰ ਚਿੱਤ ਉਹਦਾ ਬਾਲਕ ਵੱਲ ਹੈ। ਕਹਿੰਦੇ ਬਸ ਐਦਾਂ ਹੀ ਕੰਮ ਕਰਨਾ, ਐਦਾਂ ਰੱਬ ਨੂੰ ਚੇਤੇ ਕਰਨਾ ਹੀ। ਗੁਰ ਕੈ ਸੰਗ ਰਹੈ ਦਿਨ ਰਾਤੀ। ਸੰਗ ਸੁਰਤ ਕਰਕੇ, ਮਨ ਕਰਕੇ, ਪ੍ਰੇਮ ਕਰਕੇ, ਯਾਦ ਕਰਕੇ। ਕਹਿੰਦੇ ਉਹਨੂੰ ਉਹ ਗੁਰੂ ਦੀ ਸੰਗਤ ਇਦਾਂ ਕਰ, ਇਦਾਂ ਸੰਗਤ ਕਰੀਦੀ ਹੈ। ਸਰੀਰ ਤੇ ਚਲੋ ਘੜੀ ਤੇ ਘੜੀ ਗੁਰੂ ਨਾਲ ਜੁੜਦਾ ਹੈ। ਸਰੀਰ ਤੇ ਮੰਨ ਲਓ ਕਦੇ ਕਦੇ ਹੁਣ ਆਪਾਂ ਵਿਦੇਸ਼ਾਂ 'ਚ ਬੈਠੇ ਆ ਨਾ, ਤੇ ਗੁਰੂ ਸਾਹਿਬ ਨੂੰ ਯਾਦ ਉੱਥੇ ਵੀ ਬੈਠੇ ਕਰ ਲੈਂਦੇ ਆ, ਤੇ ਹਰਮੰਦਰ ਸਾਹਿਬ ਦਾ ਧਿਆਨ ਧਰ ਕੇ ਅਰਦਾਸ ਕਰਦੇ ਹੀ ਆ ਨਾ। ਸਰੀਰ ਤੇ ਭਾਵੇਂ ਸਾਡਾ ਵਿਦੇਸ਼ਾਂ 'ਚ ਬੈਠਾ ਤੇ ਧਿਆਨ ਅਸੀਂ ਜੋੜਨ ਦੀ ਕੋਸ਼ਿਸ਼ ਕਰਦੇ ਆ। ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਧਿਆਨ ਦੀ ਗੱਲ ਹੀ ਹੈ ਨਾ। ਤੇ ਸਤਿਗੁਰੂ ਕਹਿੰਦੇ ਜੇ ਧਿਆਨ ਜੁੜ ਗਿਆ ਨਾ, ਫਿਰ ਦਿਨ ਰਾਤ ਹੀ ਯਾਦ ਆਉਂਦੀ ਰਹਿਣੀ। ਜੇ ਨਾ ਜੁੜਿਆ ਤੇ ਫਿਰ ਭਾਵੇਂ ਕਹਿ ਤੂੰ ਮੈਂ ਮਹਾਰਾਜ ਦੀ ਹਜ਼ੂਰੀ 'ਚ ਬੈਠਾ, ਭਾਵੇਂ ਦਰਬਾਰ ਸਾਹਿਬ ਸਰੋਵਰ ਦੀਆਂ ਪਰਕਰਮਾਂ 'ਚ ਬੈਠਾ ਵਾਂ, ਕਈ ਵਾਰੀ ਫਿਰ ਨਹੀਂ ਮਨ ਜੁੜਦਾ। ਗੱਲ ਸਾਰੀ ਧਿਆਨ ਦੀ ਹੈ। ਸਤਿਗੁਰੂ ਪਾਤਸ਼ਾਹ ਨੇ ਜੇ ਧਿਆਨ ਜੁੜ ਗਿਆ ਤੇ ਸੰਗਤ ਹੋ ਗਈ, ਧਿਆਨ ਨਹੀਂ ਜੁੜਿਆ ਤੇ ਸੰਗਤ ਨਹੀਂ ਹੋਈ। ਫਿਰ ਸਰੀਰ ਬੈਠਾ ਹੈ, ਮਨ ਨਹੀਂ ਬੈਠਾ। ਗੁਰੂ ਨੇ ਆਵਾਜ਼ ਮਾਰ ਕੇ ਕਿਹਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਮਨ ਮੇਰਿਆ ਤੂੰ ਗੁਰੂ ਦੇ ਨਾਲ ਰਹਿ, ਗੁਰੂ ਦੇ ਲਾਗੇ ਤੂੰ ਰਹਿ। ਸਰੀਰ ਭਾਵੇਂ ਗੁਰੂ ਦੇ ਬਿਲਕੁਲ ਲਾਗੇ ਬੈਠਾ ਹੋਵੇ ਹਾਂ, ਤੇ ਮਨ ਕਈ ਵਾਰੀ ਲਾਗੇ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਨਮਾਜ਼ ਪੜ੍ਹਨ ਲੱਗ ਪਿਆ, ਕਾਜੀ ਵੀ ਤੇ ਨਵਾਬ ਦੌਲਤ ਖਾਂ ਵੀ।
ਮਹਾਰਾਜ ਪਾਤਸ਼ਾਹ ਕਹਿੰਦੇ, ਕਾਜੀਆ ਤੇਰੇ ਕੋਲ ਨਮਾਜ਼ ਨਹੀਂ ਪੜ੍ਹੀ ਗਈ। ਆਂਦਾ ਕਿਉਂ ਨਹੀਂ ਪੜ੍ਹੀ? ਸਾਰੇ ਤੁਹਾਡੇ ਸਾਹਮਣੇ ਸਜਦੇ ਕੀਤੇ, ਤੁਹਾਡੇ ਸਾਹਮਣੇ ਮੈਂ ਨਮਾਜ਼ ਅਦਾ ਕੀਤੀ। ਕਹਿੰਦੇ ਨਹੀਂ ਪੜ੍ਹੀ। ਤੇਰਾ ਮਨ ਪਤਾ ਕਿੱਥੇ ਸੀ? ਘਰ 'ਚ ਵਛੇਰੀ ਸੂਈ ਆ ਤੇ ਉਹਦਾ ਛੋਟਾ ਜਿਹਾ ਬੱਚਾ ਕਿਤੇ ਖੂਹ 'ਚ ਨਾ ਡਿੱਗ ਪਵੇ, ਉਧਰ ਧਿਆਨ ਘੜੀ ਮੁੜੀ ਜਾਂਦਾ ਕਿ ਇਹੋ ਜੀ ਜਾਂਦਾ ਸੀ। ਮੰਨ ਲਿਆ ਨਮਾਜ਼ ਤੇਰਾ ਸਰੀਰ ਜ਼ਰੂਰ ਹਾਜ਼ਰ ਸੀ, ਮਨ ਹਾਜ਼ਰ ਨਹੀਂ ਸੀ। ਆਂਦਾ ਕਾਜੀ ਕਹਿੰਦਾ ਜੀ ਮੇਰੇ ਨਾਲ ਜੇ ਨਹੀਂ ਹੀ ਪੜ੍ਹ ਸਕਦੇ, ਜੇ ਮੰਨ ਲਓ ਮੈਂ ਹਾਜ਼ਰ ਨਹੀਂ ਸੀ ਤੇ ਨਵਾਬ ਸਾਹਿਬ ਨਾਲ ਪੜ੍ਹ ਲੈਂਦੇ, ਨਵਾਬ ਸਾਹਿਬ ਤਾਂ ਹਾਜ਼ਰ ਸੀ। ਉਹ ਕਹਿੰਦੇ ਉਹ ਕਿਹੜਾ ਹਾਜ਼ਰ ਸੀ, ਉਹ ਤੇ ਆਪ ਘੋੜੇ ਖਰੀਦਦਾ ਫਿਰਦਾ ਕਾਬਲ ਦੇ ਵਿੱਚੋਂ। ਕਾਬਲ ਜਦੋਂ ਨਵਾਬ ਦੌਲਤ ਖਾਨ ਨੂੰ ਦੱਸਿਆ ਨਾ, ਤੇ ਨਵਾਬ ਕਹਿੰਦਾ ਸੱਚ ਕਿਹਾ ਜੀ ਇਹਨਾਂ ਨੇ, ਮੇਰਾ ਮਨ ਸੱਚੀ ਘੋੜੇ ਖਰੀਦਦਾ ਫਿਰਦਾ ਸੀ ਕਾਬਲ ਦੇ ਵਿੱਚ। ਬਸ ਗੱਲ ਹੁਣ ਦੋਵਾਂ ਦਾ ਸਰੀਰ ਗੁਰੂ ਨਾਨਕ ਸਾਹਿਬ ਦੇ ਲਾਗੇ ਆ, ਨਵਾਬ ਦਾ ਵੀ ਗੁਰੂ ਲਾਗੇ ਆ, ਕਾਜੀ ਦਾ ਵੀ ਗੁਰੂ ਦੇ ਲਾਗੇ ਆ, ਪਰ ਮਨ ਮਨ ਦੋਵਾਂ ਦਾ ਗੁਰੂ ਤੋਂ ਦੂਰ ਸੀਗਾ। ਕਈ ਵਾਰੀ ਅਸੀਂ ਵੀ ਭਾਵੇਂ ਗੁਰੂ ਗ੍ਰੰਥ ਸਾਹਿਬ ਦੇ ਬਿਲਕੁਲ ਪੀੜੇ ਲਾਗੇ ਬੈਠੇ ਹੋਈਏ, ਤੇ ਕਈ ਵਾਰੀ ਮਨ ਘਰ ਮੱਝਾਂ ਬੰਨ੍ਹਦਾ ਹੈ, ਪੱਠੇ ਪਾ ਰਿਹਾ ਹੈ, ਗੱਲਾਂ ਘਰ ਦੀਆਂ ਹੀ ਕਰੀ ਜਾ ਰਿਹਾ ਹੈ ਆਪੇ ਹੀ ਮਨ ਵਿੱਚ। ਗੱਲ ਤੇ ਸੰਗਤ ਤਾਂ ਮਨ ਦੀ ਹੈ, ਮਨ ਕਰਕੇ ਆ, ਧਿਆਨ ਕਰਕੇ ਆ, ਸੁਰਤ ਕਰਕੇ ਆ।